ਨਸ਼ੀਲੀਆਂ ਗੋਲੀਆਂ ਦੇ ਮਾਮਲੇ 'ਚ ਅੱਜ ਦੋਸ਼ੀਆਂ ਨੂੰ ਪੇਸ਼ ਕੀਤਾ ਗਿਆ, ਕਿ- ਕਿੰਨੀ ਕੁ ਸਫਲਤਾ ਹੱਥ ਲੱਗੀ ਹੈ ਜੀ?
ਦੇਖੋ ਜੀ, ਉਹਦੇ ਵਿੱਚ ਅਸੀਂ ਜਿਹੜਾ ਡੂੰਘਾਈ ਨਾਲ ਕੋਸ਼ਿਸ਼ ਕੀਤੀ ਹੈ। ਅ, ਉਹਦੇ ਵਿੱਚ ਕਰੀਬ ਪੰਜਾਹ ਹਜ਼ਾਰ ਰੁਪਇਆ ਡਰੱਗ ਮਨੀ ਜਿਹੜਾ ਤੱਕ ਉਹਨਾਂ ਕੋਲੋਂ ਬਰਾਮਦ ਹੋਇਆ, ਪਲੱਸ ਜਿਹੜਾ ਇੱਕ ਮੋਟਰਸਾਈਕਲ ਆ ਬੁਲਟ, ਜਿਹੜਾ ਉਹ ਇਸ ਵੇਲੇ ਵਰਤਦੇ ਸੀ, ਪਲੱਸ ਇੱਕ ਕਾਰ, ਉਹ ਪੁੱਛਗਿੱਛ ਵਿੱਚ ਸਾਹਮਣੇ ਆਈ ਹੈ, ਜਿਹੜੀ ਜਲਦੀ ਅਸੀਂ ਉਹ ਬਰਾਮਦ ਕਰਵਾ ਰਹੇ।
ਜੀ। ਜੀ ਸਰ, ਪਤਾ ਲੱਗਿਆ ਜੀ ਇਹ ਐਂਬੂਲੈਂਸ ਦਾ ਵੀ ਸਹਾਰਾ ਲੈਂਦੇ ਸੀ ਜਦੋਂ ਇਹ ਜਿਹੜੀ ਨਸ਼ੇ ਦੀ ਤਸਕਰੀ ਨੂੰ ਮੰਗਾਉਂਦੇ ਸੀਗੇ ਜੀ?
ਹਾਂ, ਉਹਦੇ ਬਾਰੇ ਵੀ ਖੁਲਾਸਾ ਹੋਇਆ ਇਹਨਾਂ ਕੋਲੋਂ। ਸੋ ਜੱਜ ਸਾਹਿਬ ਨੂੰ ਅਸੀਂ ਬੇਨਤੀ ਕੀਤੀ ਆ ਜਿਹੜਾ ਹੋਰ ਰਿਮਾਂਡ ਲਈ। ਸੋ ਜੱਜ ਸਾਹਿਬ ਨੇ ਸਾਡੀ ਜਿਹੜੀ ਆ ਬੇਨਤੀ ਕਬੂਲ ਕੀਤੀ, ਦੋ ਦਿਨ ਸਾਨੂੰ ਜਿਹੜਾ ਹੋਰ ਰਿਮਾਂਡ ਮਿਲਿਆ। ਉਹਦੇ ਲਈ ਅਸੀਂ ਹੁਣ ਜਿਹੜਾ ਫਰਦਰ ਇਹਨਾਂ ਨੇ ਜੋ ਟਿਕਾਣੇ ਦੱਸਿਆ, ਉਹਨਾਂ ਤੇ ਜਲਦੀ ਛਾਪੇਮਾਰੀ ਕਰਾਂਗੇ।
ਸਰ, ਜਿਸ ਤਰ੍ਹਾਂ ਇਹ ਇੰਨਾ ਵੱਡਾ ਕਾਰੋਬਾਰ ਕਰ ਰਹੇ ਸੀਗੇ, ਇਹਨਾਂ ਦੇ ਨਾਲ ਕੋਈ ਹੋਰ ਵਿਅਕਤੀਆਂ ਤੱਕ ਵੀ ਪੁਲਿਸ ਦੀ ਜਿਹੜੀ ਹੈ, ਇਹ ਪੁਲਿਸ ਪੈੜਾਂ ਨੱਪਣ ਤੱਕ ਪਹੁੰਚ ਰਹੀ ਹੈ ਜੀ?
ਜੀ ਬਿਲਕੁਲ, ਅ, ਜਿਹੜੀ ਫੈਕਟਰੀ 'ਚ ਤਿਆਰ ਹੁੰਦੀਆਂ ਸੀਗੀਆਂ, ਉਹਦੇ ਬਾਰੇ ਅ, ਜਿਹੜਾ ਸਾਨੂੰ ਜਾਣਕਾਰੀ ਮਿਲੀ ਹੈ, ਜਿਹੜੀ ਕਿ ਸ- ਬੱਦੀ ਔਰ ਸੋਲਨ ਦੇ ਆਸ-ਪਾਸ ਹੈਗੀਆਂ ਨੇ, ਔਰ ਜਲਦੀ ਅਸੀਂ ਜਿਹੜਾ ਪੁਲਿਸ ਪਾਰਟੀ ਭੇਜ ਕੇ ਉੱਥੇ ਵੀ ਚੈਕਿੰਗ ਕਰਾਵਾਂਗੇ ਕਿ ਵਾਕਈ ਉੱਥੋਂ ਜਿਹੜੀਆਂ ਇਹ ਮਿਲੀਆਂ ਜਾਂ ਐਕਸਪੋਰਟ ਕੀਤੀਆਂ ਗਈਆਂ।
ਸਰ, ਇਸ ਮਾਮਲੇ ਦੇ ਵਿੱਚ ਕਈ ਕਿਸੇ ਹੋਰ ਵਿਅਕਤੀ ਦੀ ਵੀ ਕੋਈ ਗ੍ਰਿਫਤਾਰੀ ਹੋਈ ਅੱਜ ਤੱਕ ਜੀ?
ਨਹੀਂ, ਅਸੀਂ ਨਾਮਜ਼ਦ ਜ਼ਰੂਰ ਕੀਤੇ ਨੇ ਦੋ ਵਿਅਕਤੀ, ਪਰ ਹਾਲੇ ਗ੍ਰਿਫਤਾਰੀ ਉਹਨਾਂ ਦੀ ਬਾਕੀ ਆ, ਜਲਦੀ।